ਆਲ ਇੰਡੀਆ ਸਿੱਖ ਫੈਡਰੇਸ਼ਨ ਦੇ ਸਰਬਜੀਤ ਸਿੰਘ ਨੇ, ਉਹਨਾਂ ਨੇ Akal Takht ਸਾਹਿਬ ਤੇ ਪੇਸ਼ ਹੋ ਕੇ ਕਿਹਾ ਕਿ Parminder Singh Dhindsa ਤੇ ਸੁਖਦੇਵ ਸਿੰਘ Dhindsa ਨੂੰ ਤਲਬ ਕਰੋ। ਆਲਮ ਸੈਨਾ ਬਣਾ ਕੇ ਸਿੱਖਾਂ ਦਾ ਕਤਲੇਆਮ ਕੀਤਾ ਸੀ ਬੰਦੇ ਨੇ। ਉਹ ਬੰਦਾ Shiromani Akali Dal ਵਿੱਚ ਰਿਹਾ, ਉਹਦੀ ਘਰ ਵਿੱਚ ਟਿਕਟ ਦਿੱਤੀ ਗਈ। ਜਿਨ੍ਹਾਂ ਬੰਦਿਆਂ ਨੇ ਵੀ ਉੱਤੇ ਉਹਨੂੰ ਭਰਤੀ ਕਰਾਇਆ Shiromani Akali Dal ਵਿੱਚ, ਉਹ ਸਾਬਤ ਹੋਣਾ ਚਾਹੀਦਾ ਪਹਿਲਾਂ ਕਿਵੇਂ ਭਰਤੀ ਹੋਏ ਨੇ, ਫਿਰ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। Sumedh Saini ਦੇ ਖਿਲਾਫ ਗਵਾਹ ਹੈ, ਗਵਾਹਾਂ ਦੇ ਤਹਿਤ 2020 ਵਿੱਚ ਫਿਰ ਕੇਸ ਦਰਜ ਹੋ ਗਿਆ, ਫਿਰ ਉਹਦੀ ਕਾਰਵਾਈ ਹੋ ਗਈ। ਕੌਣ ਸੀ ਮੁੱਖ ਮੰਤਰੀ? ਕੈਪਟਨ ਅਮਰਿੰਦਰ ਸਿੰਘ। ਉੱਥੇ ਸਿੱਖ ਕਤਲ ਕੀਤੇ, ਉਦੋਂ ਡੀਜੀਪੀ ਸੀਗਾ Sumedh Saini. ਉਸ ਬੰਦੇ ਨੂੰ ਕਿਹਨੇ ਡੀਜੀਪੀ ਬਣਾਇਆ? ਉਹ ਬੰਦੇ ਕੌਣ ਨੇ? ਉਹਦੇ ਖਿਲਾਫ ਕੌਣ ਜਾਏਗਾ?
ਤੇ Sikander Singh Maluka ਤੇ ਹੋਰ ਕਈ ਆਗੂ ਕੱਲ੍ਹ ਸ਼੍ਰੀ Akal Takht ਸਾਹਿਬ ਵਿਖੇ ਜਾ ਕੇ ਪੇਸ਼ ਹੋਏ ਨੇ। ਸਪਸ਼ਟੀਕਰਨ ਉਹਨਾਂ ਨੇ ਆਪਣਾ ਲਿਖਤੀ ਦੇ ਦਿੱਤਾ ਹੈ। ਤੇ ਇੱਕ ਸਾਬਕਾ ਮੰਤਰੀ ਹੁੰਦੇ ਸੀਗੇ ਉਪਿੰਦਰਜੀਤ ਕੌਰ, ਉਹ ਨਹੀਂ ਪਹੁੰਚੇ, ਕਹਿੰਦੇ ਜੀ ਸਿਹਤ ਠੀਕ ਨਹੀਂ, ਪਰ ਉਹਨਾਂ ਨੇ ਲਿਖਤੀ ਆਪਣਾ ਸਪਸ਼ਟੀਕਰਨ ਭੇਜ ਦਿੱਤਾ ਹੈ।
ਹਾਂ, ਦੇਖੋ ਦੇਈ ਜਾਂਦੇ ਨੇ ਇਹ ਸਾਰੇ ਬੰਦੇ ਇੱਕ ਤਰ੍ਹਾਂ ਦਾ ਉਹ ਉਸੇ ਇੱਕ ਜੱਦ ਚ ਆ ਗਏ ਧਰਵਿੰਦਰ ਜੀ। ਸਾਰੇ Shiromani Akali Dal ਵਾਲੇ ਬੰਦੇ ਕੋਈ ਵੀ ਨਹੀਂ ਹੈਗਾ, ਉਹ ਸਾਰੇ ਇਕੱਠੇ ਹੋ ਕੇ ਵਗ ਜਾਓ ਜਿਹੜੇ ਅਹੁਦੇਦਾਰ ਸੀਗੇ Akal Takht ਸਾਹਿਬ ਤੇ, ਚੰਗੇ ਰਹੋਗੇ, ਸਾਰੇ ਵਗ ਜਾਓ, ਕੋਈ ਵੀ ਦੁੱਧ ਧੋਤਾ ਨਹੀਂ ਹੈਗਾ ਉੱਥੇ। ਸਾਰੇ ਹੀ ਆਪਣੇ ਸਿੱਖੀ ਦੀਆਂ ਕਦਰਾਂ ਕੀਮਤਾਂ ਨੂੰ ਖਤਮ ਕਰ ਚੁੱਕੇ ਆ। ਸਾਰੇ ਚੱਲ ਜਾਓ ਸ੍ਰੀ Akal Takht ਸਾਹਿਬ ਤੇ, ਸਾਰੇ Akal Takht ਸਾਹਿਬ ਤੇ ਚੱਲ ਜਾਓ। ਜਥੇਦਾਰ ਅੱਗੇ ਭਾਵੇਂ ਪੇਸ਼ ਹੋਵੋ ਨਾ ਹੋਵੋ, ਕਿ ਜਥੇਦਾਰ ਨੇ ਤਾਂ ਪਤਾ ਨਹੀਂ ਕੀ ਕਰਨਾ ਕੀ ਨਹੀਂ ਕਰਨਾ, ਉਹ ਤਾਂ ਉਹ ਜਾਣਦੇ ਆ, ਪਰ ਤੁਸੀਂ ਸਾਰੇ ਚੱਲ ਜਾਓ ਯਾਰ, ਚੰਗੇ ਰਹੋਗੇ, ਬਚ ਜਾਓਗੇ ਤੁਸੀਂ। ਦੇਖੋ ਅਸੀਂ ਬਚੇ ਹੋਏ ਹਾਂ। ਕਿਉਂ ਬਚੇ ਹਾਂ ਭਲਾ?
ਹੂੰ
ਅਸੀਂ ਹੋਕਾ ਦਿੰਦੇ ਰਹੇ ਹਾਂ ਵੀ ਜੋ ਗੁਰੂਆਂ ਸਾਹਿਬ ਦੀ ਬੇਅਦਬੀ ਹੋ ਰਹੀ ਹੈ, Shiromani Akali Dal ਕਰ ਰਿਹਾ ਤੇ ਕੋਈ ਬੰਦਾ ਬੋਲ ਨਹੀਂ ਰਿਹਾ। ਅਸੀਂ ਸ਼ੁਰੂ ਤੋਂ ਕਹਿੰਦੇ ਆ ਰਹੇ ਹਾਂ ਵੀ ਕੋਈ ਬੰਦੇ ਇਹ ਅਕਾਲੀ ਬੋਲ ਨਹੀਂ ਰਹੇ, ਉਹਨੂੰ ਭੁਗਤਣਾ ਪੈਣਾ ਉਹਨੂੰ।
ਹੂੰ
ਉਹ ਦਰ ਨਹੀਂ ਕਿਸੇ ਨੂੰ ਬਖਸ਼ਦਾ। ਵੱਡਾ ਦਰ ਹੈ ਯਾਰ, ਉਹ ਬਹੁਤ ਵੱਡਾ ਦਰ ਹੈ। ਉਸ ਨੂੰ ਨਾ ਤੁਸੀਂ ਉਸ ਨੂੰ ਚੈਲੰਜ ਜਿਹਨੇ ਵੀ ਕੀਤਾ ਰਗੜਿਆ ਗਿਆ, ਉਹਦਾ ਖਤਮ ਕਰ ਦਿੰਦਾ। ਸੱਚੇ ਪਾਤਸ਼ਾਹ ਦਾ ਕੰਮ ਹੀ ਇਹੋ ਜਿਹਾ ਉੱਥੇ ਇਸ ਤਰੀਕੇ ਨਾਲ ਖਤਮ ਕਰਦਾ ਕਿ ਪਤਾ ਨਹੀਂ ਲੱਗਣ ਦਿੰਦਾ। ਉਹ ਬੜੀ ਵੱਡੀ ਤਾਕਤ ਹੈ। ਸਿਕੰਦਰ ਮਲੂਕਾ, ਸਰਵਣ ਸਿੰਘ ਫਿਲੌਰ, ਹੀਰਾ ਸਿੰਘ ਗਾਬੜੀਆ, ਇਹ ਸਾਰੇ ਕੱਲ੍ਹ ਸਪਸ਼ਟੀਕਰਨ ਦੇ ਆਏ ਜੀ। ਸਪਸ਼ਟੀਕਰਨ ਕੀ ਦੇ ਕੇ ਆਏ ਨੇ ਪਤਾ ਨਹੀਂ। ਤੇ Bibi Upinder Kaur ਢਿੱਲੀ ਸੀਗੀ, ਬਿਮਾਰ ਸੀ, ਇਸ ਕਰਕੇ ਉਹ ਨਹੀਂ ਗਏ। ਕੱਲ੍ਹ ਇੱਕ ਹੋਰ ਪੰਗਾ ਪਾਤਾ ਸਿੱਖ ਸਟੂਡੈਂਟ ਫੈਡਰੇਸ਼ਨ ਨੇ, ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਸਰਬਜੀਤ ਸਿੰਘ ਨੇ, ਉਹਨਾਂ ਨੇ Akal Takht ਸਾਹਿਬ ਤੇ ਪੇਸ਼ ਹੋ ਕੇ ਕਿਹਾ ਕਿ Parminder Singh Dhindsa ਤੇ ਸੁਖਦੇਵ ਸਿੰਘ Dhindsa ਨੂੰ ਤਲਬ ਕਰੋ, ਉਹਨਾਂ ਨੂੰ ਬੁਲਾਓ Akal Takht ਸਾਹਿਬ ਤੇ। ਉਹਨਾਂ ਨੇ ਇਜ਼ਹਾਰ ਆਲਮ, ਇਜ਼ਹਾਰ ਆਲਮ, ਇਜ਼ਹਾਰ ਆਲਮ ਡੀਜੀਪੀ ਹੋਏ ਨੇ। ਉਹਨਾਂ ਨੇ ਇੱਕ ਆਲਮ ਸੈਨਾ ਬਣਾਈ ਸੀਗੀ ਜਦੋਂ ਅੱਤਵਾਦ ਸੀਗਾ, ਆਲਮ ਸੈਨਾ। ਦੇਖੋ ਕਮਾਲ ਦੀ ਗੱਲ ਆ, ਕਿਹੋ ਜਿਹੇ ਬੰਦੇ Shiromani Akali Dal ਵਿੱਚ ਰਹੇ ਨੇ, ਅੱਜ ਕੱਲ੍ਹ ਵੀ ਹੈਗੇ ਨੇ। ਕਿਹੋ ਜਿਹੇ ਬੰਦਿਆਂ ਨੇ Shiromani Akali Dal ਵਿੱਚ ਰੋਲ ਨਿਭਾਇਆ ਯਾਰ, ਹੈਰਾਨੀ ਦੀ ਗੱਲ ਹੈ। ਆਲਮ ਸੈਨਾ ਬਣਾ ਕੇ ਸਿੱਖਾਂ ਦਾ ਕਤਲੇਆਮ ਕੀਤਾ ਸੀ ਬੰਦੇ ਨੇ। ਉਹ ਬੰਦਾ Shiromani Akali Dal ਵਿੱਚ ਰਿਹਾ, ਉਹਦੀ ਘਰ ਵਿੱਚ ਟਿਕਟ ਵੀ ਦਿੱਤੀ ਗਈ, ਟਿਕਟ ਵੀ ਦਿੱਤੀ ਗਈ Shiromani Akali Dal ਵੱਲੋਂ ਉਸ ਬੰਦੇ ਨੂੰ। ਉਹ ਦੋਸ਼ ਲਾਇਆ ਸਰਬਜੀਤ ਸਿੰਘ ਨੇ, ਆਲ ਇੰਡੀਆ ਸਿੱਖ ਫੈਡਰੇਸ਼ਨ ਨੇ, ਕਹਿੰਦੇ ਵੀ ਉਹਨੂੰ ਸ਼ਾਮਲ ਕਰਾਉਣ ਵਾਸਤੇ ਸੁਖਦੇਵ ਸਿੰਘ Dhindsa ਤੇ Parminder Dhindsa ਨੇ ਰੋਲ ਨਿਭਾਇਆ ਸੀਗਾ, ਤੇ ਇਹ ਕਹਿੰਦਾ ਇਹ ਉਹਨੂੰ ਤਲਬ ਕਰੋ। ਵਧੀਆ ਗੱਲ ਹੈ, ਉਹਨਾਂ ਰੋਲ ਨਿਭਾਇਆ, ਤਲਬ ਕਰਨਾ ਚਾਹੀਦਾ। ਜਿਸ ਬੰਦੇ ਨੇ ਇਹੋ ਜਿਹੇ ਸਿੱਖਾਂ ਦੇ ਕਾਤਲਾਂ ਨੂੰ Shiromani Akali Dal ਵਿੱਚ ਸ਼ਾਮਲ ਕਰਾਇਆ, ਰੋਲ ਨਿਭਾਉਣਾ ਚਾਹੀਦਾ, ਉਹਨੂੰ ਬੁਲਾਉਣਾ ਚਾਹੀਦਾ। ਜਿਹਨਾਂ ਰੋਲ ਨਿਭਾਇਆ, ਸੋਰੀ, ਰੋਲ ਨਿਭਾਇਆ, ਜਿਨ੍ਹਾਂ ਨੇ ਰੋਲ ਨਿਭਾਉਣਾ ਚਾਹੀਦਾ ਨਿਭਾਇਆ, ਤੇ ਉਹਨੂੰ ਬੁਲਾਉਣਾ ਚਾਹੀਦਾ। ਪਰ ਮੈਨੂੰ ਇੱਕ ਸਵਾਲ ਕਰਦਾ ਮੈਂ ਤੁਹਾਨੂੰ, ਜਿਹੜੇ ਆਲ ਇੰਡੀਆ ਸਿੱਖ ਫੈਡਰੇਸ਼ਨ ਵਾਲੇ ਵੀਰ ਨੇ ਮੇਰੇ ਸਰਬਜੀਤ ਸਿੰਘ ਜੀ ਤੇ ਛੋਟੇ ਭਰਾ ਨੇ, ਉਹ ਅੱਜ ਹੀ ਖਬਰ ਛਪੀ ਆ ਇੱਕ, ਅੱਜ ਹੀ ਇੱਕ ਖਬਰ ਛਪੀ ਆ ਅਖਬਾਰਾਂ ਦੇ ਵਿੱਚ ਕਿ Sumedh Saini ਨੇ ਮੁਲਤਾਨੀ ਨਾਂ ਦਾ ਵਿਅਕਤੀ, ਮੁਲਤਾਨੀ ਧਰਮਿੰਦਰ ਜੀ, ਹੈਂ ਮਿਸਟਰ ਮੁਲਤਾਨੀ ਆ, ਉਹਦਾ ਪੂਰਾ ਨਾਮ ਹੈਗਾ ਬਲਵੰਤ ਸਿੰਘ ਮੁਲਤਾਨੀ।
ਮੁਲਤਾਨੀ ਸੀਗਾ ਜੀ, ਬਲਵੰਤ ਸਿੰਘ।
ਬਲਵੰਤ ਸਿੰਘ ਮੁਲਤਾਨੀ ਜਿਹੜਾ ਸਾਬਕਾ ਆਈਏਐਸ ਦਰਸ਼ਨ ਸਿੰਘ ਦਾ ਸਾਬਕਾ ਆਈਏਐਸ ਦਰਸ਼ਨ ਸਿੰਘ ਮੁਲਤਾਨੀ ਦਾ ਮੁੰਡਾ ਸੀਗਾ, ਤੇ Sumedh Saini ਨੇ ਸਿੱਖਾਂ ਦਾ ਕਤਲੇਆਮ ਕਰਨਾ ਸ਼ੁਰੂ। ਛੋਟੀ ਉਮਰ ਦਾ ਡੀਜੀਪੀ ਬਣਾ ਸੀਗਾ ਉਹ, 54 ਸਾਲ ਦੀ ਉਮਰ ਦਾ ਡੀਜੀਪੀ ਬਣ ਗਿਆ ਸੀ Sumedh Saini, ਪ੍ਰਕਾਸ਼ ਸਿੰਘ ਬਾਦਲ ਦੀ ਰਹਿਨੁਮਾਈ ਹੇਠ। ਉਹ Sumedh Saini ਜਿਹੜਾ KPS Gill ਦਾ ਸਾਥੀ ਸੀ, ਉਹਦਾ ਮਾਤਹਿਤ ਸੀਗਾ, ਉਹਦੀ ਹਰ ਚਰਨ ਬੰਦਨਾ ਕਰਦਾ ਸੀਗਾ ਤੇ ਉਹ ਉਹਦਾ ਸਹਿਯੋਗ ਕਰਦਾ ਸੀ ਪੂਰਾ ਹਰ ਕੰਮ 'ਚ, ਸਿੱਖ ਕਤਲੇਆਮ ਕਰਦਾ ਸੀਗਾ Sumedh Saini. ਮੋਹਾਲੀ ਸੀਗਾ ਐਸਐਸਪੀ, ਤੇ ਉਹਦੇ ਖਿਲਾਫ ਫਿਰ ਕੁਝ ਲੋਕ ਮੁੰਡਿਆਂ ਨੇ ਉਹ Sumedh Saini ਦੇ ਉੱਪਰ ਕੋਈ ਧਮਾਕਾ ਹੋ ਗਿਆ, ਅਟੈਕ ਹੋ ਗਿਆ, 4 ਪੁਲਿਸ ਮੁਲਾਜ਼ਮ ਮਾਰੇ ਗਏ ਸੀ, ਇਹਦੇ ਉੱਪਰ ਸੱਟਾਂ ਸੁੱਟਾਂ ਲੱਗੀਆਂ ਸੀਗੀਆਂ। ਇਹਨੂੰ ਗੁੱਸਾ ਆ ਗਿਆ। ਫਿਰ ਜਿਹੜਾ ਬੰਦੇ ਦਾ ਐਡੀ ਬੜੀ ਤਾਕਤ ਹੋਵੇ, ਪੁਲਿਸ ਦਿੱਤੀ, ਪੁਲਿਸ ਦਾ ਅਫਸਰ ਹੋਵੇ, ਤੇ ਉਹ ਬੰਦੇ ਦੇ ਉੱਪਰ ਕੋਈ ਅਟੈਕ ਕਰਦੇ, ਫਿਰ ਇਹਨੇ ਬੰਦੇ ਫੜਨੇ ਸ਼ੁਰੂ ਕਰਤੇ। ਆਹ ਬਲਵੰਤ ਸਿੰਘ ਮੁਲਤਾਨੀ ਵੀ ਚੱਕ ਲਿਆ, ਮੁੰਡਾ ਸੀਗਾ ਇਹ, ਆਪਣਾ ਬਿਜ਼ਨਸ ਕਰਦਾ ਵਿਚਾਰਾ, ਚੱਕ ਲਿਆ, ਨੂੰ ਇੰਨਾ ਟਾਰਚਰ ਕੀਤਾ ਕਿ ਬੰਦਾ ਮਾਰ ਦਿੱਤਾ ਗਿਆ। ਤੇ ਗੱਲ ਡਾਤੀ ਕਿ ਉਹ ਭੱਜ ਗਿਆ।
ਕੇਸ ਦਰਜ ਹੋ ਗਿਆ 2007 ਵਿੱਚ। ਸੁਣ ਲਿਓ ਗੱਲ ਧਿਆਨ ਨਾਲ। Sarabjit Singh ji, All India Sukhdev Federation ਦੇ ਮੁਖੀ ਸਾਹਿਬ ਜੀ, ਤੁਸੀਂ Akal Takht ਸਾਹਿਬ ਤੇ ਪੇਸ਼ ਹੋਏ ਹੋ, ਇਹ ਵੀ ਏਜੰਡਾ ਨਾਲ ਲੈ ਕੇ ਤੁਸੀਂ ਜਾਣਾ ਸੀ। ਤੁਸੀਂ ਉਹ ਏਜੰਡਾ ਨਾਲ ਲੈ ਗਏ, ਉਹਨੂੰ ਮੈਂ ਖੰਡਿਤ ਨਹੀਂ ਕਰ ਰਿਹਾ, ਅਜ਼ਾਹਰ ਆਲਮ ਨੂੰ ਮੈਂ ਖੰਡਿਤ ਨਹੀਂ ਕਰ ਰਿਹਾ, ਠੀਕ ਕੀਤਾ ਤੁਸੀਂ। ਜਿਨ੍ਹਾਂ ਬੰਦਿਆਂ ਨੇ ਵੀ ਉੱਤੇ ਉਹਨੂੰ ਭਰਤੀ ਕਰਾਇਆ Shiromani Akali Dal ਵਿੱਚ, ਉਹ ਸਾਬਤ ਹੋਣਾ ਚਾਹੀਦਾ ਪਹਿਲਾਂ ਕਿਵੇਂ ਭਰਤੀ ਹੋਏ ਨੇ, ਫਿਰ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਹੁਣ ਗੱਲ ਕਰਦੇ ਹਾਂ Sumedh Saini ਦੀ। 7 ਵਿੱਚ ਉਹ ਤੇ ਕੇਸ ਦਰਜ ਹੋ ਗਿਆ। 7 ਤੋਂ ਬਾਅਦ ਕੀ ਹੁੰਦਾ ਹੈ? 7 ਤੋਂ ਬਾਅਦ ਸਰਕਾਰ ਆ ਜਾਂਦੀ ਹੈ Shiromani Akali Dal ਦੀ ਪੰਜਾਬ 'ਚ। ਕਿਆ ਬਾਤ ਹੈ। ਫਿਰ Sumedh Saini ਦੇ ਖਿਲਾਫ ਕੇਸ ਦਰਜ ਹੋਏ, ਕਾਰਵਾਈ ਹੋ ਜਾਵੇ। ਫਿਰ ਉਹ 'ਤੇ ਕੈਂਸਲੇਸ਼ਨ ਰਿਪੋਰਟਾਂ ਪਈਆਂ FIR ਦੀਆਂ ਵੀ ਤਾਂ ਬੰਦਾ ਕੋਈ ਨੁਕਸਾਨ। Shiromani Akali Dal ਦੀ ਸਰਕਾਰ ਨੇ ਦੇ ਵਿੱਚ ਇਹ ਕੰਮ ਹੋਇਆ Sumedh Saini ਦੇ ਪੱਖ ਵਿੱਚ। ਰਿਪੋਰਟਾਂ ਵੀ ਇਹ ਤਾਂ ਨਹੀਂ ਜੀ ਗਲਤ ਪਰਚਾ ਦਰਜ ਹੋਇਆ ਜੀ, ਤਾਂ ਗਲਤ ਹੋ ਗਿਆ ਜੀ, ਕਰ ਕਰਾ ਕੇ ਜੀ ਚਲੀ ਗੱਲ, ਸਰਕਾਰ ਚਲੀ ਗਈ ਅਕਾਲੀ ਦਲ ਦੀ, ਪਰ ਉਹ ਕੇਸ ਪੈਂਡਿੰਗ ਰਿਹਾ, ਗੱਲ ਇੱਥੇ ਰਹੀ। ਫਿਰ ਗਵਾਹ ਆਏ ਸਾਹਮਣੇ ਵੀ ਇਹ ਤਾਂ ਕੇਸ ਤਾਂ ਇੰਨਾ, Sumedh Saini ਦੇ ਖਿਲਾਫ ਗਵਾਹ ਆਏ। ਗਵਾਹਾਂ ਦੇ ਤਹਿਤ 2020 ਵਿੱਚ ਫਿਰ ਕੇਸ ਦਰਜ ਹੋ ਗਿਆ, ਫਿਰ ਉਹਦੀ ਕਾਰਵਾਈ ਹੋ ਗਈ। ਕੌਣ ਸੀ ਮੁੱਖ ਮੰਤਰੀ? ਕੈਪਟਨ ਅਮਰਿੰਦਰ ਸਿੰਘ। ਕੈਪਟਨ ਅਮਰਿੰਦਰ ਦੇ ਖਿਲਾਫ ਦੋਸ਼ ਲਾਇਆ ਜੀ ਕੈਪਟਨ ਅਮਰਿੰਦਰ ਸਿੰਘ ਦਾ ਜਾਣ ਬੁੱਝ ਕੇ ਕਰ ਰਿਹਾ ਜੀ ਕੰਮ, ਸਾਡੇ Sumedh Saini ਦੇ ਖਿਲਾਫ ਕਰ ਰਿਹਾ। ਕਿਆ ਬਾਤ ਹੈ ਤੁਹਾਡਾ Sumedh Saini, ਸਿੱਖਾਂ ਦੇ ਕਥਿਤ ਤੌਰ ਤੇ ਕਤਲ ਕਰਨ ਵਾਲਾ ਬੰਦਾ। ਤੇ ਉਹਦੇ ਗਵਾਹਾਂ ਨੇ ਕਿਹਾ ਵੀ ਆ ਇਹ ਬੰਦਾ ਇੱਦਾਂ ਆ ਗਿਆ, ਉਹਦੇ ਖਿਲਾਫ ਕੇਸ ਦਰਜ ਹੋ ਗਿਆ। ਤੇ ਉਹ ਫਿਰ ਬੰਦਾ ਗਿਆ ਹਾਈ ਕੋਰਟ ਦੇ ਵਿੱਚ, Sumedh Saini ਹਾਈ ਕੋਰਟ 'ਚ FIR ਜਿਹੜੀ ਦਰਜ ਹੋਈ ਆ ਉਹਨੂੰ ਰੱਦ ਕਰਾਉਣ ਵਾਸਤੇ। ਹਾਈ ਕੋਰਟ ਨੇ ਕਹਿੰਦਾ ਨਹੀਂ, FIR ਦਰਜ ਨਹੀਂ ਹੋਏਗੀ। ਫਿਰ ਚਲੇਗਾ ਸੁਪਰੀਮ ਕੋਰਟ ਦੇ ਵਿੱਚ। ਸੁਪਰੀਮ ਕੋਰਟ ਵਿੱਚ ਜਾ ਕੇ ਉਹਨੇ ਕਿਹਾ ਵੀ ਮੇਰੀ FIR ਗਲਤ ਰੱਦ ਹੋਇਆ, ਮੈਂ ਦਰਜ ਰੱਦ ਕਰੋ ਜੀ। ਕਹਿੰਦਾ ਨਹੀਂ ਰੱਦ ਕਰ ਸਕਦੇ। ਸੁਪਰੀਮ ਕੋਰਟ ਨੇ ਵੀ ਕੱਲ੍ਹ ਫੈਸਲਾ ਕਰਤਾ ਕਿ ਤੇਰੇ ਖਿਲਾਫ FIR ਰੱਦ ਨਹੀਂ ਹੋਏਗੀ, ਸਗੋਂ ਕੇਸ ਚੱਲੇਗਾ। ਇਹ Sumedh Saini ਜਿਹੜਾ ਸਿੱਖਾਂ ਦੇ ਕਤਲ ਕਰਦਾ ਰਿਹਾ, ਸਿੱਖਾਂ ਦੇ ਹੋ ਰਿਹਾ, ਤੇ ਉਹ ਤੁਹਾਡੀ ਸਰਕਾਰ ਦਾ DGP ਰਿਹਾ। ਕਿਹਨੇ ਰੱਖਿਆ? ਪ੍ਰਕਾਸ਼ ਸਿੰਘ ਬਾਦਲ ਨੇ, ਸੁਖਬੀਰ ਸਿੰਘ ਬਾਦਲ ਨੇ। ਉਹ Sumedh Saini ਜਿਹੜਾ KPS Gill ਦਾ ਸਾਥੀ ਸਿੱਖਾਂ ਨੂੰ ਕਤਲ ਕਰਦਾ ਰਿਹਾ, ਉਹ ਬੰਦਾ ਤੁਸੀਂ ਇਜ਼ਾਹਰ ਆਲਮ ਨੂੰ ਤਾਂ ਸ਼ਾਮਲ ਕਰਨ ਵਾਸਤੇ ਸ੍ਰੀ Akal Takht ਸਾਹਿਬ ਤੇ ਪੇਸ਼ ਹੋ ਗਏ ਜਨਾਬ। Sumedh Saini ਸਾਰੀ ਸਰਕਾਰ ਦਾ ਜਿਹੜਾ ਜਦੋਂ ਬਰਗਾੜੀ ਵਿੱਚ ਕਾਂਡ ਵਾਪਰਿਆ, ਉੱਥੇ ਸਿੱਖ ਕਤਲ ਕੀਤੇ, ਉਦੋਂ DGP ਸੀਗਾ Sumedh Saini. ਉਸ ਬੰਦੇ ਨੂੰ ਕਿਹਨੇ DGP ਬਣਾਇਆ? ਉਹ ਬੰਦੇ ਕੌਣ ਨੇ? ਉਹਦੇ ਖਿਲਾਫ ਕੌਣ ਜਾਏਗਾ? ਉਹਦੀ Akal Takht ਸਾਹਿਬ ਤੇ ਗੱਲ ਕੌਣ ਕਰੇਗਾ? ਸਰਬਜੀਤ ਸਿੰਘ ਜੀ, ਉਹ ਵੀ ਗੱਲ ਕਰ ਲਈਏ ਨਾਲ ਆਪਾਂ ਸਾਰੇ। ਮੈਂ ਕੋਈ Parminder Dhindsa ਦਾ ਹਿਤੈਸ਼ੀ ਨਹੀਂ, ਮੈਂ ਨਾ ਕਿਸੇ Dhindsa ਪਰਿਵਾਰ ਦਾ ਹਿਤੈਸ਼ੀ ਹਾਂ, ਤੇ ਮੇਰਾ ਕੋਈ ਇਸ ਸੰਬੰਧ ਨਹੀਂ। ਪਰ ਇੱਕ ਸਵਾਲ ਆ, ਯਾਦ ਰਹੇ ਤੁਹਾਨੂੰ, ਪੱਤਰਕਾਰ ਦਾ ਕੰਮ ਹੁੰਦਾ ਯਾਦ ਕਰਾਉਣਾ, ਤੁਹਾਨੂੰ ਯਾਦ ਕਰਾਇਆ ਮੈਂ। ਇਹ Sumedh Saini ਉਹ ਵੀ DGP ਰਿਹਾ, ਉਹ ਵੀ DGP ਰਿਹਾ।
ਦੋਵੇਂ। ਉਹ ਘੱਟ ਉਮਰ ਦਾ ਡੀਜੀਪੀ ਸੀਗਾ, ਇਹ ਆਪਣਾ ਸਮੇਤ ਜਿਹੜਾ ਕਿ ਇਜ਼ਹਾਰ ਆਲਮ ਵੀ ਡੀਜੀਪੀ। ਇਹ ਹਾਲਾਤ ਨੇ, ਤੁਸੀਂ ਦੂਜੇ ਪਾਸੇ ਇੱਕ ਉਂਗਲੀ ਕਰਦੇ ਹੋ, ਤਿੰਨ ਸਾਡੇ ਵਾਲੇ ਪਾਸੇ ਵੀ ਹੋ ਜਾਂਦੀਆਂ ਨੇ। ਇਹ 'ਚ ਕੋਈ ਦੋ ਰਾਵਾਂ ਨਹੀਂ ਗੀਆਂ ਤੇ ਸਹੀ ਗੱਲ ਆ ਇਹ 'ਚ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।